ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਤੇਰੇ ਭਾਣੇ
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਢਾਡੀ ਸਿੰਘਾਂ ਦੇ ਕੋਲੋਂ ਜਿਹੜਾ ਤੁਸੀਂ ਬੈਤ ਸਰਵਣ ਕੀਤਾ, ਉਹਦੀ ਇੱਕ ਆਖਰੀ ਲਾਈਨ ਬੜੀ ਕਾਬਲੇ ਗੌਰ, ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ, ਢਾਡੀਆਂ ਦੇ ਪਿਤਾਮਾ, ਮਹਾਨ ਢਾਡੀ, ਉਹਨਾਂ ਨੇ ਲਿਖੀ ਏ। ਉਹ ਕਹਿੰਦੇ ਆ, ਭੁੱਲਣ ਅਸਲ ਨਾ ਕਦੇ ਉਪਕਾਰ ਸੀਤਲ, ਗੁਣ ਦੇਣ ਨੇ ਗੁਣੇ ਵਿਸਾਰ ਗੁਰ ਜੀ। ਕਈ ਵਾਰੀ ਬੰਦੇ ਨੇ ਤੁਹਾਡੇ ਕੋਲੋਂ ਕੰਮ ਲੈਣਾ ਹੋਵੇ ਤੇ ਬੈਠਿਆਂ 10 ਬੰਦਿਆਂ 'ਚ ਛਾਤੀ ਤੇ ਹੱਥ ਮਾਰ ਕੇ ਕਹਿੰਦਾ, ਜਦੋਂ ਮਰਜ਼ੀ ਪਰਖ ਲਈਂ, ਵੇਖੀਂ ਸਹੀ, ਉਹ ਕਰ ਦਿਆਂਗੇ, ਜੂ ਕਰ ਦਿਆਂਗੇ। ਅਸਲ ਵਿੱਚ ਬੰਦੇ ਦੇ ਨਾਲ ਰਹੀਏ ਤੇ ਬੰਦੇ ਦੇ ਅੰਦਰ ਦਾ ਪਤਾ ਲੱਗਦਾ ਵਾ। ਬਹੁਤੀ ਦੁਨੀਆ ਬੰਦੇ ਨੂੰ ਬਾਹਰੋਂ ਜੱਜਮੈਂਟ ਦੇ ਰਹੀ ਆ, ਇਹ ਕੱਪੜੇ ਇਦਾਂ ਦੇ ਪਾਉਂਦਾ ਈ, ਇਹ ਇਦਾਂ ਦਾ ਹੀ ਹੋਣਾ ਵਾ। ਬੰਦੇ ਦੀ ਗੱਡੀ ਵੇਖ ਕੇ, ਬੰਦੇ ਦੀ ਕੋਠੀ ਵੇਖ ਕੇ, ਬੰਦੇ ਦੀ ਬਾਹਰ ਦੀ ਲਿਸ਼ਕ ਪੁਸ਼ਕ ਵੇਖ ਕੇ ਲੋਕੀ ਆਖੀ ਜਾਂਦੇ ਵੀ ਜਿੰਨਾ ਬਾਹਰੋਂ ਸੋਹਣਾ ਵਾ, ਸ਼ਾਇਦ ਅੰਦਰੋਂ ਵੀ ਇੰਨਾ ਹੀ ਸੋਹਣਾ ਹੋਣਾ ਵਾ। ਇਹਦੇ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਫਿਰ ਪਤਾ ਲੱਗਦਾ ਵੀ ਬਾਹਰੋਂ ਤੇ ਲਿਸ਼ਕ ਹੈਗੀ ਸੀ, ਅੰਦਰ ਨਿਰਾ ਗੰਦ ਹੀ ਚੁੱਕੀ ਫਿਰਦਾ ਸੀ। ਤੁਸੀਂ ਦੂਰੋਂ ਬੰਦੇ ਨੂੰ ਕਿੱਦਾਂ ਜੱਜ ਕਰ ਸਕਦੇ ਹੋ? ਨਹੀਂ ਕੀਤਾ ਜਾ ਸਕਦਾ। ਬੰਦੇ ਦੇ ਨਾਲ ਰਿਹਾਂ, ਬੰਦੇ ਦੇ ਕੋਲ ਬੈਠਿਆਂ ਫਿਰ ਪਤਾ ਲੱਗਦਾ ਬੰਦੇ ਦੇ ਅੰਦਰ ਕੀ ਆ। ਹੁਣ ਉਹ ਜਿਹੜੀ ਚਿੱਠੀ ਲਿਖੀ ਆ ਰਾਜੇ ਭੀਮ ਚੰਦ ਨੇ, ਉਹਦੀ ਅਖੀਰਲੀ ਲਾਈਨ ਬੜੀ ਕਾਬਲੇ ਗੌਰ ਸੀ ਵੀ ਅਸੀਂ ਅਸਲ ਮਰਦ ਆਂ, ਤੁਸੀਂ ਮਹਾਰਾਜ ਇੱਕ ਵਾਰੀ ਸਾਡੇ ਨਾਲ ਹਾਮੀ ਭਰੋ ਤੇ ਸਹੀ। ਦਿਨੇ ਆਵਾਜ਼ ਮਾਰਿਓ, ਰਾਤ ਆਵਾਜ਼ ਮਾਰਿਓ, ਰਾਜਾ ਭੀਮ ਚੰਦ ਤੁਹਾਡੀ ਮਦਦ ਲਈ ਭੱਜਾ ਆਊਗਾ, ਤੁਹਾਡੀ ਮਦਦ ਲਈ ਭੱਜਾ ਆਊਗਾ। ਤੇ ਜਿਹੜੀ ਉਤਲੀ ਚਿੱਠੀ ਸੀ, ਉਹਦੇ 'ਚ ਉਹੋ ਹੀ ਤਰਲੇ। ਜੋ ਬੰਦੇ ਦਾ ਸੁਭਾਅ ਆ, ਬੰਦੇ ਨੇ ਕੰਮ ਲੈਣਾ ਹੋਵੇ ਤੇ ਬੰਦੇ ਦਾ ਮੂੰਹ ਵੇਖੋ, ਕੰਮ ਨਿਕਲ ਜੇ ਤੇ ਬੰਦੇ ਦਾ ਫੇਰ ਮੂੰਹ ਵੇਖੋ। ਉਹੋ ਹੀ ਬੰਦਾ ਹੁੰਦਾ ਨਾ, ਜਦੋਂ ਧੀ ਪੁੱਤ ਦਾ ਜਨਮ ਨਹੀਂ ਅਜੇ ਹੋਇਆ, ਵੀਜ਼ਾ ਨਹੀਂ ਤੁਹਾਡਾ ਲੱਗਾ ਜਾਂ ਕੋਈ ਕੰਮ ਲੈਣਾ ਤੇ ਫੇਰ ਗੁਰਦੁਆਰੇ ਖਲੋ ਕੇ ਮੂੰਹ ਵੇਖਿਓ ਬੰਦੇ ਦਾ, ਮਹਾਰਾਜ ਆਹ ਵੀ ਦੇ ਦੇ, ਮਹਾਰਾਜ ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਮੁੰਡੇ ਦੀਆਂ ਕਿੰਨੀਆਂ ਅਰਦਾਸਾਂ ਕੀਤੀਆਂ, ਸੱਚੇ ਪਾਤਸ਼ਾਹ ਪੁੱਤ ਦੇ ਦੇ, ਪੁੱਤ ਦੇ ਦੇ, ਪੁੱਤ ਜੰਮ ਪਿਆ ਤੇ ਮਹਾਰਾਜ ਦਾ ਚੇਤਾ ਹੀ ਭੁੱਲ ਗਿਆ। ਪਹਿਲਾਂ ਤੇ ਸਾਰੇ ਸ਼ਰੀਕੇ ਨੂੰ ਲਾਹਣ ਪਿਆਈ, ਕੋਠੇ ਤੇ ਡੀਜੇ ਲਾਇਆ। ਜਦੋਂ ਸਾਰੇ ਪੈਸੇ ਪੂਸੇ ਮੁੱਕ ਗਏ ਨਾ, ਤੇ ਮੁੜ ਕੇ ਮਾਈ ਨੂੰ ਹੌਲੀ ਜਿਹੀ ਚੇਤਾ ਆਉਂਦਾ, ਗੁਰਦੁਆਰੇ ਵੀ ਅਖੰਡ ਪਾਠ ਕਰਾ ਲੈਣਾ ਸੀ ਆਪਾਂ ਪਹਿਲਾਂ ਅਰਦਾਸ ਵੀ ਮਹਾਰਾਜ ਹੁਣ ਮਗਰ ਰਹਿ ਗਏ, ਉਹ ਕੋਈ ਨਹੀਂ ਕਰਾ ਲਾਂਗੇ। ਉਹ ਵਿਆਹੁਣ ਵਾਲਾ ਵੀ ਹੋ ਜਾਂਦਾ ਵਾ, ਉਹਦੇ ਗਾਂਹ ਨਿਆਣੇ ਵੀ ਹੋ ਜਾਂਦੇ, ਫਿਰ ਮਾਈ ਨੂੰ ਬੈਠਿਆ ਵੇ ਤੇਰਾ ਤੇ ਪੁੱਤ ਅਖੰਡ ਪਾਠ ਰਹਿੰਦਾ ਅਜੇ ਜੰਮੇ ਦਾ ਕਰਾਉਣ ਵਾਲਾ, ਉਹਨੂੰ ਦੋ ਤਿੰਨ ਵਾਰੀ ਜੰਮ ਲੈਣ ਦੀਏ ਫੇਰ ਹੀ ਕਰਾਉਣੇ ਆ। ਆਹੋ ਵੀ ਇਹੋ ਕੁਝ ਹੋਣਾ ਵੀ ਉਹਦੇ ਗੁਰੂ, ਜਦੋਂ ਗੁਰੂ ਦੇ ਅੱਗੇ ਤਰਲੇ ਲਏ, ਮਿੰਨਤਾਂ ਕੀਤੀਆਂ, ਉਦੋਂ ਕਾ ਮੂੰਹ ਹੋਰ ਸੀ, ਕੰਮ ਨਿਕਲ ਗਿਆ ਤੇ ਮੁੜ ਕੇ ਮੂੰਹ ਹੋਰ ਹੋ ਗਿਆ।
ਮੁੜ ਕੇ ਸ਼ਰੀਕਾਂ ਨੂੰ ਸ਼ਰਾਬ ਪਿਆਉਣ ਨੂੰ ਪੈਸੇ ਵਾਧੂ ਸੀ, ਮੁੜ ਕੇ ਗ੍ਰੰਥੀ ਨਾਲ ਵੀ ਮੇਲ ਤੋਲ ਕਰਦਾ ਵਾ, ਇੰਨੀ 7100 ਭੇਟਾ ਤੁਸੀਂ ਭਲਾ ਕੀ ਕਰਨੀ ਆ। ਉਦੋਂ ਘਰ ਬੈਠੀ ਜਿਹੜੀ ਸ਼ਰੀਕੇ ਨੂੰ ਲਾਹਣ ਪਿਆਈ ਆ, ਮੀਟ ਖਵਾਇਆ ਵਾ, ਜਾਂ ਹੋਰ ਡੀਜੇ ਦੇ ਇੱਧਰ ਉੱਧਰ ਨੱਚ ਕੇ ਲੱਖਾਂ ਰੁਪਈਏ ਮੁੰਡੇ ਦੇ ਜੰਮਣ ਤੇ ਤੁਸੀਂ ਬਰਬਾਦ ਕਰ ਲਏ। ਤੇ ਜਦੋਂ ਗੁਰੂ ਦੇ ਗ੍ਰੰਥੀ ਦੀ ਵਾਰੀ ਆਈ, ਅਖੰਡ ਪਾਠ ਦੀ ਵਾਰੀ ਆਈ, ਜਾਂ ਗੁਰੂ ਦਾ ਧੰਨਵਾਦ ਕਰਨ ਦੀ ਵਾਰੀ ਆਈ, ਉਦੋਂ ਇੱਕ ਟਾਈਮ ਪਾਸ ਕਰੀਦਾ, ਸਿਰਫ ਟਾਈਮ ਪਾਸ। ਪਹਿਲੀ ਤਾਂ ਗੱਲ, ਸਾਡੇ ਘਰਾਂ ਚੋਂ ਅਖੰਡ ਪਾਠ ਕਰਾਉਂਦਾ ਕੌਣ ਆ? ਕੋਈ ਟਾਵੇਂ ਵਿਰਲੇ ਘਰ ਰਹਿ ਗਿਆ ਜਿਨ੍ਹਾਂ ਘਰਾਂ 'ਚ ਅਖੰਡ ਪਾਠ ਹੁੰਦਾ ਵਾ। ਅਖੰਡ ਪਾਠ ਦੀ ਜਗ੍ਹਾ ਸੁਖਮਨੀ ਸਾਹਿਬ ਕਰਾਉਣ ਲੱਗ ਪਏ ਤੁਸੀਂ। ਕਿੱਥੇ ਲਿਖਿਆ ਸੁਖਮਨੀ ਸਾਹਿਬ ਕਰਾਈਦਾ? ਤੇ ਜਿਹੜੇ ਲੱਛਣ ਅਸੀਂ ਫੜੇ ਆ, ਸਾਨੂੰ ਆਉਣ ਵਾਲੇ ਦੋਵਾਂ ਚੌਹਾਂ ਸਾਲਾਂ ਨੂੰ ਸੁਖਮਨੀ ਸਾਹਿਬ ਭਾਰਾ ਲੱਗਣਾ ਵਾ। ਅਸੀਂ ਬਾਬੇ ਨੂੰ ਸਿੱਧਾ ਹੀ ਫੋਨ ਕਰਿਆ ਕਰਨਾ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ, ਸਾਡੇ ਕੋਲ 2 ਘੰਟੇ ਬੈਠਾ ਜਾਣਾ। ਉਦੋਂ ਸੁਖਮਨੀ ਸਾਹਿਬ ਬਹੁਤ ਭਾਰਾ ਲੱਗਣਾ ਸਾਡੇ ਟੱਬਰ ਨੂੰ। ਆ ਵਿਆਹ ਸ਼ਾਦੀ ਦਾ ਸੀਜ਼ਨ ਲੰਘਿਆ ਵਾ, ਹਾਂ ਚ ਹਾਂ ਤੁਸੀਂ ਮਿਲਾ ਦਿਓ, ਜੇ ਨਹੀਂ ਬਹੁਤੇ ਘਰਾਂ ਚ ਹੋਇਆ ਤੇ, ਸਾਰੇ ਨਹੀਂ, 90% ਚ ਹੋਇਆ ਵਾ। ਵਿਆਹ ਸ਼ਾਦੀ ਦਾ ਸੀਜ਼ਨ ਲੰਘਿਆ ਵਾ, ਜਾਂ ਗਾਂਹ ਸਿਆਲ ਚ ਜਦੋਂ ਵਿਆਹ ਆਉਣੇ ਆ, ਵਰੀ ਕਿੱਥੋਂ ਬਣਾਉਣੀ ਆ? ਲੋਕਾਂ ਨੇ 8-8 ਮਹੀਨੇ ਪਹਿਲਾਂ ਸੋਚਿਆ ਹੁੰਦਾ ਵੀ ਫਲਾਣੀ ਦੁਕਾਨ ਤੋਂ, ਫਲਾਣੇ ਬਾਜ਼ਾਰ ਚੋਂ ਵਰੀ ਬਣਾਉਣੀ ਆ। ਪੈਲਸ ਕਿਹੜਾ ਕਰਨਾ ਵਾ, 8 ਮਹੀਨੇ ਪਹਿਲਾਂ ਸੋਚ ਲਈਦਾ। ਸ਼ਰਾਬ ਕਿੱਥੋਂ ਲਿਆਉਣੀ ਆ, ਮੀਟ ਕਿੱਥੋਂ ਲਿਆਉਣਾ ਵਾ, ਆਹ ਕਿੱਥੋਂ ਕਰਨਾ, ਡਾਂਸਰਾਂ ਕਿੱਥੋਂ ਲਿਆ ਕੇ ਨਚਾਉਣੀਆਂ ਵਾ। ਤੇ ਜਦੋਂ ਗੱਲ ਅਖੰਡ ਪਾਠ ਦੀ ਆਉਣੀ, ਉਦੋਂ ਸਾਰਾ ਟੱਬਰ ਕਹਿੰਦਾ ਕੰਮ ਨਿਬੇੜੋ ਗਾਂਹ, ਛੱਡੋ ਖਾਂ, ਸੁਖਮਨੀ ਸਾਹਿਬ ਕਰਾ ਕੇ ਤੇ ਕੰਮ ਨਿਬੇੜੀਏ ਗਾਂਹ। ਇਹਨਾਂ ਨੂੰ 2 ਦਿਨ ਕਿਹੜਾ ਘਰ ਰੱਖ ਕੇ ਮੁੜ ਕੇ ਰੋਟੀ ਪਾਣੀ ਪੁੱਛਦਾ ਰਵੇ। ਸਾਡੀ ਗੁਰੂ ਦੇ ਪ੍ਰਤੀ ਸੋਚ ਇਦਾਂ ਦੀ ਆ। ਸ਼ਾਇਦ ਅਸੀਂ ਨਿਘਾਰ ਵੱਲ ਵੀ ਤਾਈਓ ਜਾ ਰਹੇ। ਗੁਰਦੁਆਰੇ ਭਾਵੇਂ ਕਰੋੜ ਕਰੋੜ ਦੇ ਬਣਾਈ ਜਾਓ, ਜੇ ਅਖੰਡ ਪਾਠ ਨਹੀਂ ਕਰਾਓਗੇ ਤੇ ਅਖੰਡ ਪਾਠੀ ਨਹੀਂ ਬਣਨੇ, ਜੇ ਅਖੰਡ ਪਾਠੀ ਨਹੀਂ ਬਣਨੇ ਤੇ ਗੁਰਦੁਆਰੇ ਦੇ ਗ੍ਰੰਥੀ ਕਿੱਥੋਂ ਲੱਭ ਕੇ ਲਿਆਓਗੇ? ਕਦੀ ਬਰੀਕੀ ਨਾਲ ਸੋਚਣ ਦੀ ਕੋਸ਼ਿਸ਼ ਤੇ ਕਰੋ ਵੀ ਰਾਹ ਕਿਹੜੇ ਪੈ ਗਏ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਕਲਗੀਧਰ ਪਾਤਸ਼ਾਹ ਦੇ ਦਰਬਾਰ ਅੰਦਰ ਖਲੋਤਾ ਪੰਡਤ ਪੰਮਾ ਕਹਿੰਦਾ, ਮਹਾਰਾਜ, ਅਸੀਂ ਤੁਹਾਡੇ ਨਾਲ ਆਂ, ਤੁਸੀਂ ਸਾਡੇ ਨਾਲ ਜੀ। ਕਰੋ ਕਿਰਪਾ, ਅਸੀਂ ਤੁਹਾਡੇ ਨਾਲ ਇੱਕ ਜੰਗ ਕੀਤਾ ਭੰਗਾਣੀ ਦਾ। ਸਾਡੀ ਇੱਕ ਵਾਰੀ ਗਲਤੀ ਮਾਫ ਕਰ ਦਿਓ, ਸਾਡੀ ਗਲਤੀ ਤੇ ਪਾਣੀ ਪਾ ਦਿਓ। ਮਹਾਰਾਜ, ਰਾਜਾ ਭੀਮ ਚੰਦ ਬੜਾ ਫਸਿਆ ਜੇ, ਇੱਕ ਵਾਰੀ ਸਾਡੀ ਮਦਦ ਕਰ ਦਿਓ, ਇੱਕ ਵਾਰੀ ਤੁਰ ਪਓ। ਬੰਦੇ ਤਰਲੇ ਵੇਖੋ ਲੈਂਦੇ ਕਿੱਦਾਂ। ਇਹ ਲੀਡਰਾਂ ਦੇ ਢਕਾ ਕੇ ਵੇਖ ਲਓ, ਜਦੋਂ ਨਹੀਂ ਜਿੱਤੇ ਹੁੰਦੇ ਤੇ ਫੇਰ ਤਰਲੇ ਵੇਖੋ, ਤੇ ਜਦੋਂ ਜਿੱਤ ਜਾਂਦੇ ਫਿਰ ਕਾਬੂ ਆਉਂਦੇ ਕਿਸੇ ਦੇ ਛੇਤੀ?
ਜਦੋਂ ਵੋਟਾਂ ਆਉਂਦੀਆਂ ਤੁਹਾਡੇ ਬੂਹਿਆਂ 'ਚ ਖਲੋਂਦੇ ਨਾ ਆ ਕੇ, ਭਾਵੇਂ ਉਦਣ ਇਹਨਾਂ ਕੋਲ ਨਾਲੀਆਂ ਵੀ ਸਾਫ਼ ਕਰਾਉਣੀਆਂ, ਉਹ ਵੀ ਕਰਾ ਜਾਓ ਨਾ, ਕਰ ਜਾਣੀਆਂ ਤੁਹਾਡੀਆਂ। ਨਿਆਣੇ ਦੇ ਡਾਈਪਰ ਬਦਲਾਉਣੇ ਹੋਣ, ਉਹ ਵੀ ਬਦਲਾ ਲਿਆ ਕਰੋ, ਲੀਡਰਾਂ ਨੇ ਉਹ ਵੀ ਬਦਲ ਜਾਣੇ, ਕਿਉਂਕਿ ਕੰਮ ਹੈ ਅਗਲਿਆਂ ਨੂੰ। ਤੇ ਜਦੋਂ ਬਣ ਗਿਆ ਮੰਤਰੀ ਸੰਤਰੀ, ਲੀਡਰ ਬਣ ਗਿਆ, ਜਿੱਤ ਗਿਆ, ਜਦੋਂ ਉਹ ਕਿਸੇ ਮੁਕਾਮ ਤੇ ਪਹੁੰਚ ਗਿਆ, ਫਿਰ ਤੁਸੀਂ ਮਿਲਣ ਜਾਓ ਤੇ 3 ਘੰਟੇ ਤੇ ਤੁਹਾਨੂੰ ਉਹ ਬਹਾਉਂਦੇ ਪਹਿਲਾਂ ਬਾਹਰ ਬੈਂਚ ਦੇ ਉੱਤੇ। ਲੀਡਰ ਸਾਹਿਬ ਠਾਠੀ ਬੰਨ੍ਹ ਰਹੇ ਆ, ਲੀਡਰ ਸਾਹਿਬ ਨਹਾ ਰਹੇ ਆ, ਲੀਡਰ ਸਾਹਿਬ ਅਜੇ ਪੱਗ ਬੰਨ੍ਹ ਰਹੇ ਆ। ਐਨ ਜਦੋਂ ਬੰਦਾ ਘਰ ਨੂੰ ਜਾਣ ਵਾਲਾ ਹੋ ਜਾਂਦਾ ਤੇ ਫਿਰ ਸਹਿਜ ਮਤੇ ਬੰਦਾ ਕਾਬੂ ਆਉਂਦਾ। ਬੰਦੇ ਨੇ ਕੰਮ ਲੈਣਾ ਸੀ, ਕੰਮ ਵਾਰੀ ਮੂੰਹ ਹੋਰ ਸੀ, ਜਦੋਂ ਕੰਮ ਨਿਕਲ ਗਿਆ ਮੁੜ ਕੇ ਤੁਸੀਂ ਕੌਣ ਤੇ ਉਹ ਕੌਣ। ਪੰਡਤ ਪੰਮਾ ਕਹਿੰਦਾ, ਸੱਚੇ ਪਾਤਸ਼ਾਹ, ਤੁਹਾਡੇ ਤੋਂ ਬਿਨਾਂ ਸਾਡੀ ਬਾਂਹ ਨਹੀਂ ਜੇ ਕਿਸੇ ਨੇ ਫੜਨੀ, ਮੁੱਕਦੀ ਗੱਲ ਆ। ਤੁਹਾਡੇ ਤੋਂ ਬਿਨਾਂ ਸਾਡੀ ਮਦਦ ਕਿਸੇ ਨੇ ਨਹੀਂ ਜੇ ਕਰਨੀ, ਪੱਕੀ ਗੱਲ ਆ। ਮਹਾਰਾਜ, ਇੱਕ ਵਾਰੀ ਸਾਡੇ ਹਾਂ 'ਚ ਹਾਂ ਮਿਲਾ ਦਿਓ, ਜੇ ਤੁਸੀਂ ਆ ਜਾਓ ਨਾ ਤੇ ਰਾਜੇ ਭੀਮ ਚੰਦ ਦੀ ਜਾਨ ਬਚ ਜਾਂਦੀ ਆ। ਸ਼ਰਮਿੰਦੇ ਅਸੀਂ ਬੜੇ ਆ, ਅਸੀਂ ਤੁਹਾਡੇ ਨਾਲ ਭੰਗਾਣੀ ਦਾ ਯੁੱਧ ਨਜਾਇਜ਼ ਕੀਤਾ। ਮਹਾਰਾਜ ਕਹਿੰਦੇ, ਪੰਡਤਾ ਬਹਿ ਜਾ, ਮਸਲਾ ਬੜਾ ਗੰਭੀਰ ਆ। ਤੂੰ ਸਾਡੇ ਕੋਲੋਂ ਆਇਆ ਮਦਦ ਮੰਗਣ ਵਾਸਤੇ, ਨਾ ਕੋਈ ਨਹੀਂ, ਨਾ ਕੋਈ ਨਹੀਂ, ਪਰ ਜਿਹੜਾ ਆਹ ਸਾਹਮਣੇ ਖਾਲਸਾ ਬੈਠਾ ਵਾ, ਇੱਕ ਵਾਰੀ ਇਹਨਾਂ ਦੀ ਸਲਾਹ ਲੈ ਲਈਏ ਕਿ ਤੁਹਾਡੀ ਮਦਦ ਕਰਨੀ ਆ ਕਿ ਨਹੀਂ ਕਰਨੀ। ਪੰਡਤ ਪੰਮਾ ਕਹਿੰਦਾ, ਲੈ ਲਓ ਸਲਾਹ ਮਹਾਰਾਜ, ਜਿਹਦੀ ਮਰਜ਼ੀ ਲੈ ਲਓ। ਮਹਾਰਾਜ ਨੇ ਪਹਿਲੇ ਸਿੱਖ ਨੂੰ ਪੁੱਛਿਆ, ਦੱਸ ਵੀ ਸਿੱਖਾ, ਰਾਜੇ ਭੀਮ ਚੰਦ ਨੇ ਸਾਡੇ ਨਾਲ ਕੀਤਾ ਸੀ ਭੰਗਾਣੀ ਦਾ ਯੁੱਧ ਤੇ ਅੱਜ ਉਹ ਆਪ ਫਸਿਆ ਈ, ਸਾਡੇ ਕੋਲੋਂ ਮਦਦ ਮੰਗਦਾ ਈ, ਰਾਜੇ ਦੀ ਮਦਦ ਕਰੀਏ ਕਿ ਨਾ ਕਰੀਏ? ਤੇ ਉਹ ਉੱਠ ਕੇ ਅੱਗੋਂ ਕਹਿੰਦਾ, ਮਹਾਰਾਜ, ਇਹ ਕਿਸੇ ਭਾਂਡੇ ਦੇ ਢੱਕਣ ਨਹੀਂ ਹੈਗੇ, ਪਹਿਲੀ ਤੇ ਗੱਲ। ਅੱਜ ਤੁਸੀਂ ਮਦਦ ਕਰਨੀ ਆ, ਕੱਲ੍ਹ ਨੂੰ ਇਹਨਾਂ ਟਪੂਸੀ ਦੂਜੇ ਬੰਨੇ ਮਾਰ ਜਾਣੀ, ਇਹਨਾਂ ਤੇ ਯਕੀਨ ਥੋੜ੍ਹਾ ਕਰ ਸਕਦੇ ਆਪਾਂ। ਮਹਾਰਾਜ ਨੇ ਦੂਜੇ ਨੂੰ ਪੁੱਛਿਆ, ਤੀਜੇ ਨੂੰ ਪੁੱਛਿਆ, ਚੌਥੇ ਨੂੰ ਪੁੱਛਿਆ, ਸਾਰਿਆਂ ਨੂੰ ਪੁੱਛਿਆ। ਕੋਈ ਆਖੇ ਮਦਦ ਕਰ ਦਿਓ, ਕੋਈ ਆਖੇ ਨਾ ਕਰ ਦਿਓ, ਕੋਈ ਆਖੇ ਕਰ ਦਿਓ, ਕੋਈ ਆਖੇ ਨਾ ਕਰ ਦਿਓ। ਮਹਾਰਾਜ ਦੇ ਬਿਲਕੁਲ ਲਾਗੇ ਬੈਠਾ ਸੀ ਭਾਈ ਮਣੀ ਰਾਮ, ਜਿਹਨੇ ਮੁੜ ਕੇ ਭਾਈ ਮਣੀ ਸਿੰਘ ਬਣਨਾ ਵਾ, ਜਿਹਦਾ ਕਦੀ ਬੰਦ ਬੰਦ ਕੱਟਿਆ ਜਾਣਾ। ਮਹਾਰਾਜ ਨੇ ਆਖਿਆ, ਲਓ ਵੀ ਆਖਰੀ ਸਲਾਹ ਭਾਈ ਮਣੀ ਰਾਮ ਦੀ ਹੋ। ਹੁਣ ਇਹ ਦੱਸੂਗਾ ਕਿ ਰਾਜੇ ਦੀ ਮਦਦ ਕਰਨੀ ਆ ਕਿ ਨਹੀਂ ਕਰਨੀ, ਆ ਪੰਡਤ ਪੰਮੇ ਨੂੰ ਮੋੜਨਾ ਖਾਲੀ ਕਿ ਇਹਦੀ ਝੋਲੀ 'ਚ ਖੈਰ ਪਾਉਣੀ ਆ। ਹੁਣ ਭਾਈ ਮਣੀ ਰਾਮ ਉੱਠ ਕੇ ਖਲੋ ਕੇ ਕੀ ਕਹਿੰਦਾ ਵਾ? ਸੱਚਾ ਸਿੱਖ ਆਹ ਗੱਲ ਕਰਦਾ ਵਾ। ਬਾਕੀਆਂ ਚੋਂ ਕਿਸੇ ਨੇ ਆਖਿਆ ਮਹਾਰਾਜ ਮਦਦ ਕਰ ਦਿਓ, ਕਿਸੇ ਨੇ ਆਖਿਆ ਨਾ ਕਰ ਦਿਓ, ਤੇ ਭਾਈ ਮਣੀ ਰਾਮ ਪਤਾ ਕੀ ਕਹਿੰਦਾ? ਕਹਿੰਦਾ, ਮਹਾਰਾਜ, ਪਹਿਲੀ ਤੇ ਗੱਲ ਇਹ, ਅਸੀਂ ਕੌਣ ਹੁੰਨੇ ਆ ਤੈਨੂੰ ਮੱਤਾਂ ਦੇਣ ਵਾਲੇ? ਅਸੀਂ ਕੋਈ ਸਲਾਹ ਦੇ ਸਕਦੇ ਗੁਰੂ ਨੂੰ?
ਸਾਡੀ ਕੀ ਔਕਾਤ ਅਸੀਂ ਦਸਵੇਂ ਪਾਤਸ਼ਾਹ ਨੂੰ ਸਲਾਹਾਂ ਦਈਏ। ਮਹਾਰਾਜ, ਜੇ ਮਦਦ ਕਰਨੀ ਆ ਤੇ ਹੁਕਮ ਕਰ ਦਿਓ, ਖੰਡੇ ਦੀਆਂ ਧਾਰਾਂ ਤੇ ਨੱਚ ਜਾਂਗੇ। ਜੇ ਨਹੀਂ ਕਰਨੀ ਤੇ ਹੁਕਮ ਕਰੋ, ਪੰਡਤ ਚੁੱਕ ਕੇ ਆਓ, ਮਾਰਨਾ ਅਸੀਂ ਬਾਹਰ, ਅਸੀਂ ਮਿੰਟ ਨਹੀਂ ਲਾਉਣਾ। ਤੁਸੀਂ ਦੱਸੋ ਕੀ ਕਰਨਾ ਵਾ, ਸਾਨੂੰ ਨਾ ਪੁੱਛੋ। ਆ ਵਾ ਸਿੱਖ ਦੀ ਨਿਸ਼ਾਨੀ, ਗੁਰੂ ਕੋਲੋਂ ਮੱਤਾਂ ਲਈਦੀਆਂ ਵਾ, ਗੁਰੂ ਨੂੰ ਮੱਤਾਂ ਦਈਦੀਆਂ ਨਹੀਂ ਆ। ਹੁਣ ਮਾਰੋ ਹਾਂ ਝਾਤੀ ਆਪੋ ਆਪਣੇ ਘਰਾਂ 'ਚ, ਗੁਰੂ ਕੋਲੋਂ ਮੱਤ ਲੈਂਦੇ ਆ ਕਿ ਗੁਰੂ ਨੂੰ ਮੱਤ ਦਿੰਦੇ ਆ? ਸਾਨੂੰ ਤੇ ਰਾਗੀਆਂ ਦੇ ਕੋਲੋਂ ਸ਼ਬਦ ਦੇ ਕੀਰਤਨ ਵੀ ਉਹ ਚਾਹੀਦਾ ਜਿਹੜਾ ਸਾਨੂੰ ਫਿੱਟ ਬਹਿੰਦਾ ਹੋਵੇ। ਜੇ ਤੇ ਉਹਨਾਂ ਸਖਤ ਜਿਹਾ ਤੇ ਤਿੱਖਾ ਜਿਹਾ ਕੋਈ ਸ਼ਬਦ ਪੜ੍ਹ ਦਿੱਤਾ ਤੇ ਮੁੜ ਕੇ ਟੇਢੇ ਟੇਢੇ ਵਹਿੰਦੇ ਸਾਰੇ ਉਹਦੇ ਵੱਲ। ਜੇ ਬੰਦੇ ਦੋ ਚਾਰ ਲੀਡਰ ਬੈਠੇ ਹੋਣ, ਜੇ ਰਾਗੀ ਕਹਿ ਦੇਵੇ ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੇ ਤੇ ਰਾਗੀ ਦੀ ਛੁੱਟੀ ਅਗਲੇ ਦਿਨ ਹੀ ਆ। ਅਸੀਂ ਤੇ ਕੰਮ ਭਾਲਦੇ ਹਾਂ ਗੁਰਦੁਆਰੇ 'ਚ ਵੀ ਆਪਣੀ, ਜਿਹੜਾ ਮੈਨੂੰ ਫਿੱਟ ਬਹਿੰਦਾ ਉਹ ਸੁਣਾਓ। ਕਥਾ ਇਤਿਹਾਸ ਵੀ ਉਹ ਸੁਣਨਾ ਵਾ ਜਿਹੜਾ ਫਿੱਟ ਬਹਿਣਾ ਵਾ, ਮੈਨੂੰ ਫਿੱਟ ਬਵੇ। ਇਸੇ ਕਰਕੇ ਬਹੁਤੇ ਪ੍ਰਬੰਧਕ ਸਾਨੂੰ ਕਹਿ ਦਿੰਦੇ ਆ, ਬਾਬਾ ਜੀ ਰੁੱਸ ਨਾ ਜਾਵੇ ਕੋਈ, ਧਿਆਨ ਰੱਖਿਓ। ਮੈਂ ਕਿਹਾ ਗੁਰੂ ਰਸਾ ਲਓ, ਬਾਕੀ ਇਹ ਨਾ ਰੁੱਸਣਾ। ਇਹ ਰੁੱਸੇ ਜਾਣਾ, ਇਹਨਾਂ ਦੀ ਕਿਹੜੀ ਗੱਲ ਆ? ਇਹਨਾਂ ਦਾ ਦਾਲ ਦੇ ਲੂਣ ਤੋਂ ਵੀ ਰੁੱਸ ਜਾਣਾ ਵੀ ਲੂਣ ਵੱਧ ਘੱਟ ਪਾਇਆ ਸੀ, ਇਹਨਾਂ ਨੇ ਤੇ ਕਮੀ ਕੱਢ ਹੀ ਜਾਣੀ ਜਾਣ ਲੱਗਿਆ ਫਿਰ ਤੁਹਾਡੀ। ਲੋਕਾਂ ਦੇ ਰਸਾਉਣ ਜਾਂ ਨਾ ਰਸਾਉਣ ਦੀ ਗੱਲ ਨਹੀਂ ਆ, ਗੱਲ ਗੁਰੂ ਦੀ ਸੀ। ਇੱਥੇ ਲੋਕੀ ਕਥਾ ਵੀ ਉਹ ਸੁਣਦੇ ਜਿਹੜੀ ਸਾਨੂੰ ਫਿੱਟ ਬਵੇ, ਬਾਣੀ ਦੀਆਂ ਤੁਕਾਂ ਉਹ ਸੁਣਾਉਂਦੇ ਆ ਜਿਹੜੀਆਂ ਮੈਨੂੰ ਫਿੱਟ ਬਹਿੰਦੀਆਂ। ਇੱਕ ਗੱਲ ਹੋਰ ਦੱਸਾਂ, ਸਭ ਤੋਂ ਭਾਅ ਦੀ ਬਣਦੀ ਗ੍ਰੰਥੀ ਦੀ। ਹੁਕਮਨਾਮਾ ਅਸੀਂ ਸੁਣਨਾ ਚਾਹੁੰਦੇ ਆਪਣੀ ਮਰਜ਼ੀ ਦਾ। ਤੁਹਾਡੇ 'ਚ ਕੋਈ ਅਖੰਡ ਪਾਠੀ ਬੈਠਾ ਹੋਵੇ, ਗੱਲ ਪਕੜ 'ਚ ਲਿਆਊਗਾ ਮੇਰੀ। ਮੰਨ ਲਓ ਕਿਸੇ ਦੇ ਘਰ, ਹੁਕਮਨਾਮੇ ਦਾ ਮਤਲਬ ਹੁੰਦਾ ਜੋ ਆ ਗਿਆ ਉਹ ਲੈਣਾ, ਇਹੋ ਮਤਲਬ ਹੈ ਨਾ ਵੀ ਹੁਕਮਨਾਮਾ ਜਿਹੜਾ ਆ ਗਿਆ ਉਹ ਲੈਣਾ ਵਾ। ਮੰਨ ਲਓ ਜੇ ਸਾਡੇ ਘਰ ਰੱਖਿਆ ਵਿਆਹ ਤੇ ਅਗਲੇ ਬੰਨੇ ਟੱਬਰ ਆਸ ਲਾ ਕੇ ਬੈਠਾ ਵਾ ਵੀ ਹੁਕਮਨਾਮਾ ਆਵੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਆਸ ਤੇ ਰੱਖੀ ਆ ਤੇ ਹੁਕਮਨਾਮਾ ਗ੍ਰੰਥੀ ਨੇ ਲੈਣ ਲੱਗੇ, ਹੁਣ ਜੋ ਅੱਗੇ ਆਇਆ ਉਹ ਲੈ ਤਾ। ਜੇ ਹੁਕਮਨਾਮਾ ਲੈ ਤਾ ਨੌਵੇਂ ਮਹੱਲੇ ਦੇ ਸ਼ਲੋਕਾਂ ਚੋਂ, ਘਰ ਰੱਖਿਆ ਸੀ ਵਿਆਹ, ਜੇ ਉਹਨੇ ਕਹਿ ਤਾ ਪ੍ਰੀਤਮ ਜਾਣ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਧਿਓ ਕੋ ਕਾਹੂ ਕੋ ਨਾਹੀ। ਗਰੰਟੀ ਆ ਵੀ ਸ਼ਾਮਾਂ ਤੋਂ ਪਹਿਲਾਂ ਗ੍ਰੰਥੀ ਦਾ ਜੁੱਲੀ ਬਿਸਤਰਾ ਗੋਲ ਕਰੂਗਾ ਪਿੰਡ ਵਾਲਾ ਸਾਰਾ ਟੱਬਰ ਇਕੱਠਾ ਹੋ ਕੇ, ਵੀ ਘਰ ਮੁੰਡੇ ਦਾ ਵਿਆਹ ਰੱਖਿਆ ਤੇ ਹੁਕਮਨਾਮਾ ਤੂੰ ਮਰਗ ਵਾਲਾ ਲੈ ਤਾ ਈ। ਕਈਆਂ ਨੂੰ ਇਹ ਵੀ ਭੁਲੇਖਾ ਵੀ ਹੁਕਮਨਾਮਾ ਵੀ ਮਰਗ ਵਾਲਾ ਹੁੰਦਾ ਵਾ, ਹੁਕਮਨਾਮਾ ਵੀ ਵਿਆਹ ਵਾਲਾ ਹੁੰਦਾ, ਹੁਕਮਨਾਮਾ ਹੁਕਮਨਾਮਾ ਹੀ ਹੁੰਦਾ ਵਾ।
ਇੱਥੇ ਅਸੀਂ ਗੁਰੂ ਦੀ ਘੱਟ ਸੁਣਦੇ ਆਂ, ਗੁਰੂ ਦੇ ਉੱਤੇ। ਇੱਥੇ ਮੈਂ ਕਈ, ਜਦੋਂ ਮੈਂ ਅਖੰਡ ਪਾਠੀ ਸਾਂ, ਮੈਨੂੰ ਹੋ ਚੱਲੇ ਤਕਰੀਬਨ ਤਕਰੀਬਨ 14 ਕੁ ਸਾਲ ਅਖੰਡ ਪਾਠੀ ਦੀ ਡਿਊਟੀ ਛੱਡੀ ਨੂੰ। ਜਦੋਂ ਅਖੰਡ ਪਾਠੀ ਸਾਂ, ਮੈਂ ਕਈ ਘਰਾਂ 'ਚ ਵੇਖਿਆ, ਉੱਥੇ ਜਿੰਨੇ ਮੇਰੇ ਵਰਗੇ ਨੇ ਕਦੀ ਜਪਜੀ ਸਾਹਿਬ ਨਹੀਂ ਨਾ ਪੜ੍ਹ ਕੇ ਵੇਖਿਆ, ਜਿੰਨੇ 10 ਗੁਰੂਆਂ ਦੇ ਨਾਂ ਨਹੀਂ ਆਉਂਦੇ, ਉਹ ਵੀ ਗ੍ਰੰਥੀ ਨੂੰ ਕਹੂ, ਇੱਧਰ ਨੂੰ ਮੂੰਹ ਕਰਕੇ ਨਾ ਪਾਠ ਰੱਖ ਦੀਂ, ਐ ਨੂੰ ਮੂੰਹ ਕਰ, ਪੌਣ ਨਾ ਪਾ ਦੀਂ, ਆਹ ਨਾ ਪਾ ਦੀਂ, ਉਹ ਨਾ ਪਾ ਦੀਂ। ਤੈਨੂੰ ਅੱਜ ਦੇ ਸੁੱਤੇ ਨੂੰ ਪਤਾ ਨਹੀਂ ਮੁੜ ਕੇ 48 ਘੰਟੇ ਜਾਗ ਗਿੱਡ ਲੱਥਣੀ ਕਿ ਨਹੀਂ ਲੱਥਣੀ ਤੇਰੀ। ਤੂੰ ਕੀ ਲੈਣਾ ਵੀ ਪੌਣ ਪਾਉਣੀ ਕਿ ਨਹੀਂ ਪਾਉਣੀ ਭਲਾ? ਤੂੰ ਇੱਕ ਵਾਰੀ ਦੇਗ ਲੈਣੀ ਆ, ਮੁੜ ਕੇ 2 ਦਿਨ ਅੰਦਰ ਨਹੀਂ ਮੱਥਾ ਟੇਕਣ ਵੜਨਾ, ਤੂੰ ਤੇ ਬਾਹਰ ਚਾਹ ਪੀਣੀ ਗਲਾਸ ਭਰ ਭਰ ਕੇ ਅਖੰਡ ਪਾਠ ਵਾਲੇ ਘਰੋਂ। ਉਹੋ ਜਿਹੇ ਘੜੰਮ ਚੌਧਰੀ ਦੋ ਚਾਰ ਹਰ ਘਰ 'ਚ ਹੀ ਹੁੰਦੇ, ਗੁਰਦੁਆਰਿਆਂ 'ਚ ਵੀ ਬਥੇਰੇ ਹੁੰਦੇ ਆ। ਇਸ ਕਰਕੇ ਗੁਰੂ ਦੀ ਮੱਤ ਲਈਦੀ ਆ, ਗੁਰੂ ਨੂੰ ਮੱਤਾਂ ਦਈਦੀਆਂ ਨਹੀਂ ਆ। ਗੁਰੂ ਦੀ ਮੱਤ ਜਿਨ੍ਹਾਂ ਨੇ ਲਈ ਆ, ਉਹੋ ਹੀ ਮੇਲੇ ਮਨਾਏ ਜਾਂਦੇ ਆ, ਉਹਨਾਂ ਦੀਆਂ ਯਾਦਗਾਰਾਂ ਹੁੰਦੀਆਂ। ਜਿਨ੍ਹਾਂ ਨੇ ਗੁਰੂ ਨੂੰ ਮੱਤਾਂ ਦਿੱਤੀਆਂ, ਉਹ ਝੋਲੀਆਂ ਭਰ ਕੇ ਨਹੀਂ, ਝੋਲੀਆਂ ਖਾਲੀ ਲੈ ਕੇ ਜਾਂਦੇ ਆ।
ਹੁਣ ਸਾਹਮਣੇ ਬੈਠਾ ਪੰਡਤ ਤੇ ਮਹਾਰਾਜ ਨੇ ਪੁੱਛਿਆ ਭਾਈ ਮਣੀ ਰਾਮ ਨੂੰ, ਮਣੀ ਰਾਮ, ਦੱਸ ਇਹਨਾਂ ਦੀ ਮਦਦ ਕਰਨੀ ਆ ਕਿ ਨਹੀਂ ਕਰਨੀ? ਤੇ ਭਾਈ ਮਣੀ ਰਾਮ ਕਹਿੰਦਾ, ਸੱਚੇ ਪਾਤਸ਼ਾਹ, ਅਸੀਂ ਨਹੀਂ ਤੈਨੂੰ ਕੁਝ ਦੱਸ ਸਕਦੇ। ਅਸੀਂ ਦਸਵੇਂ ਪਾਤਸ਼ਾਹ ਨੂੰ ਕੀ ਸਲਾਹ ਦਈਏ ਭਲਾ?
ਮਹਾਰਾਜ, ਤੁਹਾਡਾ ਜੋ ਫੈਸਲਾ ਹੋਊਗਾ ਉਹ ਫੈਸਲਾ।
ਮਹਾਰਾਜ ਕਹਿੰਦੇ, ਜੇ ਹਾਂ ਗੱਲ ਆ, ਫਿਰ ਬੈਠੋ ਸਾਰੇ ਸੱਜ ਕੇ, ਹੁਣ ਅਸੀਂ ਦੱਸਦੇ ਆਂ ਮਦਦ ਕਰਨੀ ਆ ਕਿ ਨਹੀਂ ਕਰਨੀ। ਸਾਹਮਣੇ ਬੈਠੇ ਪੰਡਤ ਦਾ ਦਿਲ ਧੜਕਿਆ ਤੇ ਲੱਗੇ ਦਰਬਾਰ ਅੰਦਰ ਦਸਵੇਂ ਪਾਤਸ਼ਾਹ ਨੇ ਇੱਕ ਐਲਾਨ ਕੀਤਾ। ਉਹ ਐਲਾਨ, ਪੰਡਤ ਦੀ ਮਦਦ ਕਰੇਗਾ ਕਿ ਨਹੀਂ ਕਰੇਗਾ?